ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਸੁਨਾਮ I T ਦੇ ਵਿੱਚ ਸਟੱਡੀ ਕਰਦਾ। ਜਦੋਂ ਦੋ ਪੰਤਾਲੀ ਤੇ ਬੱਸ ਜਿਹੜੀ ਹੈ ਮਹਿਲਾ ਚੌਂਕ ਦੇ ਵਿੱਚ ਆਈ ਹੈ ਤਾਂ ਮੈਂ ਬੱਸ ਦੇ ਵਿੱਚ ਬੈਠਿਆ, ਨਾਲ ਮੇਰੇ ਇੱਕ ਬੀਬਾ ਅੰਮ੍ਰਿਤਧਾਰੀ ਸੀ ਜੋ ਨਾਲ ਸੀਟ ਤੇ ਬੈਠੇ ਸੀਗੇ। ਸਟਾਰਟਿੰਗ ਦੇ ਵਿੱਚ ਅੱਗੇ ਮੇਰੇ ਇੱਕ ਪੁਲਿਸ ਮੁਲਾਜ਼ਮ ਸੀਗਾ ਜਿਸ ਨੇ ਕਿ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਪੀਤੀ ਹੋਈ ਸੀਗੀ। ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਾਕਾ ਜੀ, ਤੁਹਾਡੀਆਂ ਮੋਬਾਈਲ ਤੇ ਗੱਲਾਂ ਮੁੱਕ ਗਈਆਂ। ਮੈਂ ਉਹਨਾਂ ਨੂੰ ਕਿਹਾ ਜੀ ਅੰਕਲ ਜੀ ਕਿਹੜੀਆਂ ਗੱਲਾਂ? ਉਹ ਕਹਿੰਦੇ ਜਿਹੜਾ ਤੂੰ ਮੋਬਾਈਲ ਤੇ ਗੱਲਾਂ ਕਰ ਰਿਹਾ। ਮੈਂ ਕਿਹਾ ਜੀ ਇਸ ਟਾਈਮ ਮੇਰੇ ਕੋਲ ਤਾਂ ਮੋਬਾਈਲ ਹੀ ਨਹੀਂ ਹੈਗਾ, ਮੋਬਾਈਲ ਮੇਰਾ ਦੋ ਦਿਨ ਪਹਿਲਾਂ ਡੈੱਡ ਹੋ ਚੁੱਕਿਆ ਹੈ। ਉਸ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਧਾਰੀ ਜਿਹੜੀ ਬੀਬਾ ਸੀ ਮੇਰੇ ਨਾਲ, ਉਹਨਾਂ ਨੇ ਕਿਹਾ ਕਿ ਤੁਸੀਂ ਸਿਰ ਦੇ ਉੱਤੇ ਪਟਕੀ ਬੰਨ੍ਹ ਕੇ ਸਿੱਖੀ ਦਾ ਕੀ ਜਲੂਸ ਕੱਢਿਆ ਹੋਇਆ ਹੈ। ਅਸੀਂ ਅੰਮ੍ਰਿਤਧਾਰੀਆਂ ਬੀਬੀਆਂ ਦੇ ਕਸ਼ਹਿਰੇ ਲਵਾ ਦਿੰਦੇ ਹੁੰਦੇ ਹਾਂ, ਗਾਤਰੇ ਜੋ ਕਿੱਲੀ ਤੇ ਟੰਗਾ ਦਿੰਦੇ ਹੁੰਦੇ ਹਾਂ। ਉਹਨਾਂ ਨੇ ਜੋ ਅੰਮ੍ਰਿਤਧਾਰੀ ਬੀਬਾ ਜੀ ਸੀਗੇ ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ, ਬਟ ਮੈਂ ਬਾਂਹ ਫੜਨ ਨਹੀਂ ਦਿੱਤੀ ਹੈਗੀ। ਉਸ ਤੋਂ ਬਾਅਦ ਜੋ ਮੇਰੇ ਬੀਬਾ ਜੀ ਨਾਲ ਸਨ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਿਛਲੀ ਸੀਟ ਤੇ ਚੱਲ ਜਾਓ। ਉਹ ਪਿਛਲੀ ਸੀਟ ਤੇ ਚੱਲ ਗਏ ਤੇ ਮੈਂ ਆਪ ਜਾ ਕੇ ਪਿੱਛੇ ਖੜਾ ਹੋ ਗਿਆ। ਉਸ ਤੋਂ ਬਾਅਦ ਜੋ ਪੁਲਿਸ ਮੁਲਾਜ਼ਮ ਸੀ ਉਸਨੇ ਇਹੋ ਜਿਹੀ ਘਟੀਆ ਸ਼ਬਦਾਵਲੀ ਦੀ ਵਰਤੋਂ ਕੀਤੀ ਕਿ ਮੈਂ ਤੁਹਾਡੇ ਸਾਹਮਣੇ ਉਹ ਬਿਆਨ ਵੀ ਨਹੀਂ ਕਰ ਸਕਦਾ ਕਿ ਉਸਨੇ ਕਿਹੋ ਜਿਹੀਆਂ ਵਰ- ਕਿਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕੀਤੀ। ਰਾਸਤੇ ਦੇ ਵਿੱਚ ਉਹਨਾਂ ਨੇ ਮੇਰੀ ਮਾਂ ਭੈਣ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਉਸ ਅੰਮ੍ਰਿਤਧਾਰੀ ਬੀਬਾ ਨੂੰ। ਉਸ ਤੋਂ ਬਾਅਦ ਰਾਸਤੇ ਦੇ ਵਿੱਚ ਜਦੋਂ ਮੈਂ ਦਿੜਬੇ ਪਿੰਡ ਦੇ ਵਿੱਚ ਪਹੁੰਚਿਆ ਤਾਂ ਇੱਕ ਪੁਲਿਸ ਮੁਲਾਜ਼ਮ ਸੀਗਾ ਉੱਥੇ, ਉਹਨਾਂ ਨੂੰ ਅਸੀਂ ਉੱਥੇ ਰੁਕੇ, ਬੱਸ ਰੁਕੀ ਤਾਂ ਡਰਾਈਵਰ ਵੀਰ ਮੇਰੇ ਨਾਲ ਉਤਰੇ, ਕੰਡਕਟਰ ਵੀ ਉਤਰਿਆ। ਮੈਂ ਨ- ਨੀਚੇ ਉਤਰਿਆ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਤੁਹਾਡਾ ਇੱਕ ਪੁਲਿਸ ਮੁਲਾਜ਼ਮ ਜੀ ਸਾਨੂੰ ਮੈਨੂੰ ਬਹੁਤ ਤੰਗ ਕਰ ਰਿਹਾ ਹੈ, ਯਾਨੀ ਕਿ ਸਾਰੀਆਂ ਸਵਾਰੀਆਂ ਨੂੰ ਤੰਗ ਕਰ ਰਿਹਾ ਹੈ। ਉੱਥੇ ਆਪਣੇ ਡਰਾਈਵਰ ਵੀਰ ਨੇ ਵੀ ਵਿਚਾਰ ਦਿੱਤੇ ਕਿ ਸ- ਇਹ ਸਵਾਰੀਆਂ ਨੂੰ ਇੰਨਾ ਜ਼ਿਆਦਾ ਤੰਗ ਕਰ ਰਿਹਾ ਕਿ ਇਹ ਨਹੀਂ ਦੇਖ ਰਿਹਾ ਕੋਈ ਵੱਡਾ ਹੈ ਕੋਈ ਛੋਟਾ ਹੈ, ਹਰ ਇੱਕ ਨੂੰ ਗਾਲਾਂ ਕੱਢਣ ਲੱਗ ਰਿਹਾ ਹੈ, ਜਦ ਕਿ ਇਸ ਅੰਮ੍ਰਿਤਧਾਰੀ ਬੀਬਾ ਨਾਲ ਤੇ ਇਸ ਮੁੰਡੇ ਨਾਲ ਤਾਂ ਬਹੁਤ ਹੀ ਜ਼ਿਆਦਾ। ਉਸ ਤੋਂ ਬਾਅਦ ਜੀ ਕੁਝ ਟਾਈਮ ਬਾਅਦ ਪੰਜ ਪੰਜ ਕਿਲੋਮੀਟਰ ਦੇ ਅੱਗੇ ਇੱਕ ਖੇਤਲਾ ਪਿੰਡ ਹੈ ਜਿੱਥੇ ਕਿ ਅੰਮ੍ਰਿਤਧਾਰੀ ਬੀਬਾ ਆਪਣੇ ਪਿੰਡ ਨੂੰ ਉਤਰੀ। ਉਸਨੇ ਮੈਨੂੰ ਕਿਹਾ ਵੀ ਕਿ ਵੀਰੇ ਤੂੰ ਇੱਥੇ ਉਤਰ ਜਾ, ਪਰ ਮੈਂ ਨਹੀਂ ਉਤਰਿਆ। ਮੈਂ ਕਿਹਾ ਮੈਂ ਆਪਣੇ ਸ਼ਹਿਰ ਪਾਤੜਾਂ ਹੀ ਜਾਣਾ ਹੈ। ਤੇ ਉਸ ਤੋਂ ਬਾਅਦ ਜਦ ਮੈਂ ਆਪਣੇ ਪਾਤੜਾਂ ਸ਼ਹਿਰ ਨੂੰ ਪਹੁੰਚਿਆ, ਅੱਗੇ ਮੈਂ ਜਾ ਕੇ ਫੋਨ ਕੀਤਾ ਆਪਣੇ ਚਾਚਾ ਜੀ ਨੂੰ, ਮੇਰੇ ਨਾਲ ਜੋ ਮੇਰੇ ਯਾਰ ਦੋਸਤ ਨੇਗੇ, ਕਿ ਤੁਸੀਂ ਆਪਣੇ ਨਵੇਂ ਬੱਸ ਸਟੈਂਡ ਦੇ ਵਿੱਚ ਪਹੁੰਚੋ। ਬਟ ਮੈਂ ਡਰਾਈਵਰ ਵੀਰ ਨੂੰ ਕਿਹਾ ਕਿ ਬੱਸ ਬਾਈਪਾਸ ਨਹੀਂ ਕਰਨੀ ਹੈਗੀ, ਬੱਸ ਆਪਣੇ ਵਿੱਚੋਂ ਦੀ ਜਾਣੀ ਚਾਹੀਦੀ ਹੈ ਬੱਸ ਸਟੈਂਡ ਦੇ। ਜਦੋਂ ਬੱਸ ਨੂੰ ਵਿੱਚੋਂ ਦੀ ਕੀਤਾ ਗਿਆ ਤਾਂ ਜਦੋਂ ਬੱਸ ਨੂੰ ਸਲੋਅ ਕੀਤਾ ਗਿਆ ਸ਼ਹਿਰ ਦੇ ਅੰਦਰ ਐਂਟਰ ਕਰਨ ਵੇਲੇ, ਤਾਂ ਉਹ ਪੁਲਿਸ ਮੁਲਾਜ਼ਮ ਭੱਜ ਕੇ ਥੱਲੇ ਉਤਰਿਆ। ਭੱਜ ਕੇ ਜਦੋਂ ਥੱਲੇ ਉਤਰਿਆ, ਉਸ ਤੋਂ ਬਾਅਦ ਬੱਸ ਜਦੋਂ ਰੁਕੀ ਤਾਂ ਮੈਂ ਥੱਲੇ ਨੀਚੇ ਉਤਰਿਆ ਤੇ ਉਹਨੇ ਪਿੱਛੋਂ ਆ ਕੇ ਮੇਰੇ ਤੇ ਅਟੈਕ ਕੀਤਾ। ਅਟੈਕ ਕਰਨ ਦੇ ਬਾਵਜੂਦ ਉਹਨੇ ਮੇਰਾ ਗਲਾਵਾ ਫੜਿਆ, ਮੇਰੇ ਕੱਪੜੇ ਫੜੇ, ਮੇਰੇ ਮੁੱਕੀ ਮਾਰੀ। ਤਾਂ ਜਦੋਂ ਮੈਂ ਸ਼ੋਲਡਰ ਪੁਸ਼ ਕੀਤਾ ਤਾਂ ਉਹ ਨੀਚੇ ਡਿੱਗੇ। ਨੀਚੇ ਡਿੱਗਣ ਤੇ ਡਰਾਈਵਰ ਵੀਰ ਵੀ, ਕੰਡਕਟਰ ਵੀਰ ਵੀ ਜੋ ਨੀਚੇ ਆਏ, ਸਵਾਰੀਆਂ ਵੀ ਨੀਚੇ ਉਤਰੀਆਂ। ਦੇਖਿਆ ਕਿ ਉਹ ਮੁਲਾਜ਼ਮ ਫਿਰ ਗਾਲਾਂ ਕੱਢਣ ਲੱਗਿਆ।
ਗਾਲਾਂ ਕੱਢਣ ਤੋਂ ਬਾਅਦ ਹੱਥੋਂ ਪਾਈ ਹੋਏ। ਹੱਥੋਂ ਪਾਈ ਹੋਣ ਦੇ ਉਸ ਨਾਲ ਮੇਰੇ ਵੀ ਉਹਨੇ ਥੱਪੜ ਮੁੱਕੀਆਂ ਮਾਰੀਆਂ ਤੇ ਸਵਾਰੀਆਂ ਨੇ ਵੀ ਉਹਨਾਂ ਦੇ ਕੁਝ ਥੱਪੜ ਮੁੱਕੀ ਕੀਤਾ। ਕੁਝ ਟਾਈਮ ਤੋਂ ਬਾਅਦ ਇਕੱਠ ਉੱਥੇ ਬਹੁਤ ਜ਼ਿਆਦਾ ਹੋਇਆ। ਕੁਝ ਜੋ ਵੀਡੀਓ ਸੀਗੀਆਂ ਲਾਸਟ ਵਾਲੇ ਮਿੰਟਾਂ ਦੀਆਂ, ਜੋ ਮੇਰੀਆਂ ਵਾਇਰਲ ਹੋ ਚੁੱਕੀਆਂ ਸੀਗੀਆਂ, ਜੋ ਸਟਾਰਟਿੰਗ ਵਾਲੀਆਂ ਵੀਡੀਓ ਸੀ ਉਹ ਕਿਸੇ ਨੇ ਨਹੀਂ ਦਿੱਤੀਆਂ ਹੈਗੀਆਂ ਜੀ। ਇਸ ਤੋਂ ਬਾਅਦ ਮੈਂ ਸਾਈਡ ਤੇ ਹੋ ਚੁੱਕਿਆ ਤੇ ਉਹ ਪੁਲਿਸ ਮੁਲਾਜ਼ਮ ਮੌਕੇ ਤੋਂ ਫਰਾਰ ਹੋ ਗਿਆ।
ਤੇ ਪਤਾ ਲੱਗਿਆ ਕਿ ਇਹਦੀਆਂ ਪਹਿਲਾਂ ਦੀਆਂ ਵੀ ਕੁਝ ਵੀਡੀਓ ਸਾਹਮਣੇ ਆਈਆਂ ਜਿਹਦੇ ਵਿੱਚ ਇਹ ਪਹਿਲਾਂ ਵੀ ਕਿਤੋਂ ਕੁਛ ਛਿੱਤਰ ਖਾ ਰਿਹਾ, ਕੁੱਟ ਖਾ ਰਿਹਾ, ਟ੍ਰੇਨ ਦੇ ਵਿੱਚ ਬੈਠਾ ਜਾਂ ਇਦਾਂ ਦਾ ਕੁਝ ਮਾਹੌਲ ਪਹਿਲਾਂ ਵੀ ਕ੍ਰੀਏਟ ਕੀਤਾ ਇਹਨੇ?
ਹਾਂਜੀ, ਕਾਫੀ ਵੀਡੀਓ ਜੋ ਵਾਇਰਲ ਹੋ ਚੁੱਕੀਆਂ ਨੇ ਕਿ ਇੱਕ ਲਿਬੜਾ ਬੱਸ ਦੇ ਵਿੱਚ ਵੀ ਇਹਨਾਂ ਨੇ ਇਹੋ ਜਿਹਾ ਕੰਮ ਕੀਤਾ ਸੀਗਾ। ਉਸ ਟਾਈਮ ਗਰਗ ਬੱਸ ਦੇ ਵਿੱਚ ਵੀ ਜੋ ਵਰਦੀ ਪਾ ਕੇ ਇਹਨਾਂ ਨੇ ਇੱਕ ਬਜ਼ੁਰਗ ਵਿਅਕਤੀ ਜੋ ਇਹਨਾਂ ਦੇ ਪੈਰੀ ਹੱਥ ਲਾ ਰਹੇ ਨੇ ਕਿ ਤੁਸੀਂ ਇਸ ਤਰ੍ਹਾਂ ਨਾ ਬੋਲੋ, ਕਿ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਪਰ ਇਹ ਨਹੀਂ ਰੁਕੇ। ਉਸ ਪਹਿਲਾਂ ਵੀ ਕਾਫੀ ਕੇਸ ਆ ਚੁੱਕੇ ਨੇ ਸਾਹਮਣੇ।
ਸੋ ਸਿੰਘੋ, ਤੁਸੀਂ ਦੇਖੋ, ਇੱਕ ਤਾਂ ਇਹ ਸ਼ਰੇਆਮ ਦਾਰੂ ਪੀ ਕੇ ਪਹਿਲਾਂ ਵੀ ਪਬਲਿਕਲੀ ਇਦਾਂ ਦੀਆਂ ਹਰਕਤਾਂ ਕਰ ਚੁੱਕਾ ਹੈ। ਦੂਜਾ, ਇਹ ਅੰਮ੍ਰਿਤਧਾਰੀ ਬੀਬੀ ਨੂੰ ਕਿਹੜੀ ਭਾਸ਼ਾ ਵਰਤ ਰਿਹਾ ਹੈ ਵੀ ਅਸੀਂ ਤੇਰੇ ਗਾਤਰੇ, ਤੇਰੇ ਕਛਹਿਰਾ ਲਵਾ ਦਿੰਨੇ ਆ, ਕਿੱਲੀ ਤੇ ਟੰਗਾ ਦਿੰਨੇ ਆ। ਤੀਜਾ, ਇਹ ਪਬਲਿਕ ਦੇ ਵਿੱਚ ਜਿਹੜੀ ਬੱਸ 'ਚ ਸਫ਼ਰ ਕਰਦਾ ਹੈ ਜਾਂ ਟ੍ਰੇਨ 'ਚ ਸਫ਼ਰ ਕਰਦਾ ਹੈ, ਇਹ ਉੱਥੇ ਦਾ ਮਾਹੌਲ ਖਰਾਬ ਕਰਦਾ ਹੈ। ਇਹ ਆਪਣੇ ਆਪ ਨੂੰ ਕੀ ਸਮਝਦਾ? ਇੱਕ ਅੰਮ੍ਰਿਤਧਾਰੀ ਬੀਬੀ ਨੂੰ ਇੰਨੀ ਗੱਲ ਕਹਿਣੀ ਵੀ ਇਹ ਤੂੰ ਬਣੀ ਕੀ ਫਿਰਦੀ ਆ, ਤੇਰਾ ਗਾਤਰਾ ਲਵਾ ਦੇਣਾ, ਤੇਰਾ ਕਛਹਿਰਾ ਲਵਾ ਦੇਣਾ, ਇਹ ਆਪਣੇ ਆਪ ਨੂੰ ਕੀ ਸਮਝਦਾ? ਕੀ ਸਾਡੀ ਜ਼ਮੀਰ ਮਰ ਗਈ ਹੈ? ਕੀ ਅਸੀਂ ਜੀਂਦੇ ਨਹੀਂ ਹਜੇ? ਇਸ ਵੀਰ ਦੇ ਨਾਲ ਦਾਸ ਤੇ ਸਮੁੱਚੀਆਂ ਜਥੇਬੰਦੀਆਂ I S F, International Sikh Federation, Veer Gurjant Singh, ਅਸੀਂ ਇਸ ਵੀਰ ਦੇ ਬਿਲਕੁਲ ਨਾਲ ਹਾਂ, ਮੋਢੇ ਨਾਲ ਮੋਢਾ ਲਾ ਕੇ ਨਾਲ ਹਾਂ। ਅਸੀਂ ਇਸ ਵੀਰ ਨੂੰ ਨਾ ਤਾਂ ਇਹਦੇ ਤੇ ਕੋਈ ਪਰਚਾ ਹੋਣ ਦੇਣਾ ਚਾਹੁੰਦੇ ਹਾਂ, ਨਾ ਹੀ ਇਸ ਵੀਰ ਨੂੰ ਅਸੀਂ ਹੱਥ ਲੱਗਣ ਦੇਣਾ ਚਾਹੁੰਦੇ ਹਾਂ। ਉਹ ਇਹਨਾਂ ਦੇ ਘਰੇ ਰੇਡ ਮਾਰ ਰਿਹਾ ਹੈ। ਮੈਨੂੰ ਦੱਸੋਗੇ ਮਾੜਾ ਜਿਹਾ, ਉਹਨੇ ਤੁਹਾਡੇ ਘਰੇ ਕਿੰਨੀ ਵਾਰ ਰੇਡ ਮਾਰੀ ਹੈ ਜਾਂ ਕਿੱਦਾਂ?
ਹਾਂਜੀ, ਜਿਸ ਟਾਈਮ ਇਹ ਇੱਕੀ ਤਰੀਕ ਨੂੰ ਜੋ ਵੀ ਇਹ ਮੇਰੇ ਨਾਲ ਘਟਨਾ ਵਾਪਰੀ ਹੈ, ਘਟਨਾ ਵਾਪਰਨ ਤੋਂ ਬਾਅਦ ਸਹੀ ਨੌ ਦਸ ਵਜੇ ਦਾ ਟਾਈਮ ਸੀਗਾ ਜੀ। ਜਦੋਂ ਮੈਂ ਘਰੇ ਆਪਣੇ ਆਇਆ ਤਾਂ ਦੋ ਜੋ ਪੁਲਿਸ ਮੁਲਾਜ਼ਮ ਸੀਗੇ ਮੈਨੂੰ ਕਹਿੰਦੇ ਆ ਕੇ ਕਹਿੰਦੇ ਕਿ ਹਾਂ ਕਾਕਾ, ਤੂੰ ਅੱਜ ਕੋਈ ਕਾਂਡ ਕੀਤਾ ਹੈ? ਮੈਂ ਕਿਹਾ ਜੀ ਮੈਂ ਕੋਈ ਕਾਂਡ ਕੂੰਡ ਤਾਂ ਕੀਤਾ ਨਹੀਂਗਾ, ਬਟ ਮੈਂ ਇੱਕ ਕਿਸੇ ਗਰੀਬ ਲੜਕੀ ਦੀ ਹੈਲਪ ਕੀਤੀ ਹੈ, ਮਦਦ ਕੀਤੀ ਹੈ। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ ਕਾਕਾ ਤੂੰ ਮੌਕੇ ਤੋਂ ਭੱਜਣਾ ਨਹੀਂਗਾ। ਮੈਂ ਕਿਹਾ ਜੀ ਭੱਜਣ ਨੂੰ ਮੈਂ ਕਿਹੜਾ ਚੋਰ ਆਂਗਾ, ਮੈਂ ਕਿਹੜਾ ਚੋਰੀ ਕੀਤੀ ਹੈ। ਕਹਿੰਦੇ ਠੀਕ ਹੈ ਜੀ। ਜਿਹਨੂੰ ਮਤਲਬ ਉਹ ਮੈਨੂੰ ਕਹਿੰਦੇ ਕਿ ਤੇਰਾ ਘਰ ਕਿੱਥੇ ਹੈ, ਤੂੰ ਸਾਡੇ ਨਾਲ ਬੈਠ ਮੋਟਰਸਾਈਕਲ ਤੇ ਚੱਲ, ਸਾਡੇ ਨਾਲ ਥਾਣੇ ਚੱਲ। ਮੈਂ ਕਿਹਾ ਜੀ ਮੈਂ ਥਾਣੇ ਨਹੀਂ ਜਾਣਾ ਹੈਗਾ, ਮੈਂ ਇਹਨੂੰ ਪਹਿਲਾਂ ਤੁਸੀਂ ਮੇਰੇ ਘਰੇ ਜਾਓ। ਉਹ ਜੀ ਮੈਨੂੰ ਘਰ ਮੇਰੇ ਘਰ ਚੱਲ ਗਏ ਨੇ। ਮੈਨੂੰ ਅੰਦਰ ਜਾ ਕੇ ਕਹਿੰਦੇ ਕਿ ਤੂੰ ਪਾਣੀ ਲੈ ਕੇ ਆ। ਜਦੋਂ ਮੈਂ ਪਾਣੀ ਲੈਣ ਲਈ ਚਲਾ ਗਿਆ ਤਾਂ ਜੀ ਉਹਨਾਂ ਨੇ ਪਿੱਛੋਂ ਆਪਣੇ ਵੱਡੇ ਵੱਡੇ ਜਿਹੜੇ ਅਫਸਰ ਸੀ ਉਹਨਾਂ ਨੂੰ ਫੋਨ ਕੀਤਾ ਕਿ ਮੁਲਜ਼ਮ ਲੱਭ ਚੁੱਕਿਆ। ਜਦੋਂ ਉਹ ਗੱਡੀਆਂ ਆਈਆਂ ਤਾਂ ਜੀ ਮੈਂ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਆਪਣੀ ਕੋਠੀ ਤੋਂ ਉੱਤੇ ਸਿੱਧੀ ਛਾਲ ਮਾਰੀ ਤੇ ਮੌਕੇ ਤੋਂ ਮੈਂ ਫਰਾਰ ਹੋਇਆ। ਫਰਾਰ ਹੋਣ ਤੋਂ ਬਾਅਦ ਕਿ ਜੋ ਮੇਰਾ ਘਰੇ ਛੋਟਾ ਬ੍ਰਦਰ ਸੀ, ਉਹਨੂੰ ਵੀ ਧਮਕੀਆਂ ਦਿੱਤੀਆਂ ਤੇ ਮੇਰੀ ਮਾਤਾ ਨੂੰ ਇਹਨਾਂ ਨੇ ਕਿਹਾ ਕਿ ਚੱਲ ਬੀਬਾ, ਤੈਨੂੰ ਥਾਣੇ ਲੈ ਕੇ ਚੱਲੀਏ। ਤਾਂ ਮੇਰੀ ਮਾਤਾ ਨੇ ਅੱਗੋਂ ਇਹ ਕਿਹਾ, ਜੇ ਤੁਸੀਂ ਵਰਦੀ ਲਹਾਉਣੀ ਹੈ ਤਾਂ ਥਾਣੇ ਲੈ ਚੱਲੋ। ਬਟ ਇਹ ਪੁਲਿਸ ਮੁਲਾਜ਼ਮ ਜੋ ਵੀ ਮੌਕੇ ਦਾ ਜਸਪਾਲ ਸ਼ਰਮਾ ਸੀਗਾ ਜਾਂ ਅਮਨਪਾਲ ਸਿੰਘ ਸੰਧੂ ਸੀ, ਇਹਨਾਂ ਨੇ ਬੜੀਆਂ ਸਾਨੂੰ ਡਰਾਵੇ ਦਿੱਤੇ ਨੇ ਮਾਰਨ ਦੇ ਜਾਂ ਧਮਕਾਉਣ ਦੇ।
ਸੋ ਸੰਗਤ ਜੀ, ਸਾਰੀ ਵਾਰਤਾ ਆਪ ਜੀ ਦੇ ਸਾਹਮਣੇ ਹੈ। ਇਹ ਪੁਲਿਸ ਕਰ ਕੀ ਰਹੀ ਹੈ? ਇਹ ਸ਼ਰੇਆਮ ਗੁੰਡਾਗਰਦੀ ਤੇ ਉਤਰੀ ਹੈ। ਸਾਡੀਆਂ ਸਮੁੱਚੀਆਂ ਸਿੱਖ ਜਥੇਬੰਦੀਆਂ ਇਸ ਵੀਰ ਦੇ ਨਾਲ ਬਿਲਕੁਲ ਖੜੀਆਂ ਨੇ। ਮੈਂ ਪ੍ਰਸ਼ਾਸਨ ਨੂੰ ਇਹ ਤਾੜਨਾ ਦੇ ਦੇਣਾ ਚਾਹੁੰਦਾ, ਦਮਨਦੀਪ ਸਿੰਘ ਖਾਲਸਾ ਲੁਧਿਆਣੇ ਤੋਂ, ਜੇ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ ਨਾ ਆਏ, ਸਾਨੂੰ ਮਜਬੂਰਨ ਤੁਹਾਡੇ ਤੇ ਐਕਸ਼ਨ ਲੈਣਾ ਪਵੇਗਾ। ਅਸੀਂ ਸਿੱਧੇ ਤੌਰ ਤੇ ਚਾਹੁੰਦੇ ਹਾਂ ਕਿ ਇਹਨੂੰ ਬਰਖਾਸਤ ਕੀਤਾ ਜਾਵੇ। ਅਸੀਂ ਬਹੁਤ ਜਲਦ ਐਸਐਸਪੀ ਪਟਿਆਲਾ ਤੱਕ ਪਹੁੰਚ ਕਰਾਂਗੇ। ਕੀ ਤੁਸੀਂ ਪਹੁੰਚ ਕੀਤੀ ਹੈ ਜੀ? ਮੈਨੂੰ ਸੁਣਨ ਚ ਆਇਆ ਤੁਹਾਡੇ ਘਰ ਵਾਲਿਆਂ ਨੇ ਪਹੁੰਚ ਕੀਤੀ ਹੈ ਪਟਿਆਲਾ।
ਅੱਜ ਜੀ ਜੋ ਮਹਿਲਾ ਮੰਡਲ ਦੇ ਪ੍ਰਧਾਨ ਨੇ ਸਾਡੇ ਪਾਤੜਾਂ ਤੋਂ ਰੂਬੀ ਜੀ, ਉਹ ਤੇ ਕੁਝ ਪਟਿਆਲੇ ਤੋਂ ਬੀਬੀਆਂ ਜੋ ਕਿ ਇਸ ਮਹਿਲਾ ਮੰਡਲ ਦੀਆਂ ਪ੍ਰਧਾਨ ਨੇ, ਅੱਜ ਉਹਨਾਂ ਨੇ ਐਸਐਸਪੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਤੇ ਉਹ ਕਹਿੰਦੇ ਕਿ ਜੋ ਵੀ ਹੋਵੇਗਾ ਅਸੀਂ ਤੁਹਾਡੇ ਨਾਲ ਮੌਕੇ ਤੇ ਸਾਥ ਦੇਵਾਂਗੇ ਜੀ।
ਸੋ ਇਹ ਸਾਰੀ ਵਾਰਤਾ ਆਪ ਜੀ ਦੇ ਸਨਮੁਖ ਹੈ। ਸੋ ਹੁਣ ਤੁਸੀਂ ਨਿਰਣਾ ਕਰਨਾ ਹੈ ਸੰਗਤ ਜੀ ਕਿ ਇਹ ਸਭ ਕੀ ਹੋ ਰਿਹਾ ਹੈ। ਕੀ ਸਾਡੀਆਂ ਜ਼ਮੀਰਾਂ ਜਾਗਦੀਆਂ ਨੇ? ਇਸ ਵੀਰ ਦੀ ਤਾਂ ਜਾਗਦੀ ਹੈ, ਇਹਨੇ ਸਬੂਤ ਦਿੱਤਾ। ਜੇ ਸਾਡੀਆਂ ਜਾਗਦੀਆਂ ਨੇ ਤਾਂ ਉਹਦਾ ਸਬੂਤ ਸਾਨੂੰ ਦੇਣਾ ਪੈਣਾ, ਇਹ ਵੀਰ ਦਾ ਸਾਥ ਦੇਣਾ। ਮੈਂ ਇਹਦੇ ਵਿੱਚ ਕੋਈ ਧਰਮ ਦਾ ਇਸ਼ੂ ਨਹੀਂ ਲੈ ਕੇ ਆਉਣਾ ਚਾਹੁੰਦਾ, ਨਾ ਹੈ। ਜੇ ਉਹ ਗੁਰਸਿੱਖ ਬੀਬੀ ਨਾ ਹੁੰਦੀ, ਕੋਈ ਹੋਰ ਵੀ ਹੁੰਦੀ, ਤਾਂ ਵੀ ਇਸ ਵੀਰ ਨੇ ਇਦਾਂ ਹੀ ਬਿਲਕੁਲ ਸਾਥ ਦੇਣਾ ਸੀ, ਦੇਣਾ ਸੀ, ਕਿਉਂਕਿ ਇਹ ਮਨੁੱਖਤਾ ਦੀ ਗੱਲ ਹੈ, ਇਹ ਹਿਊਮੈਨਿਟੀ ਦੀ ਗੱਲ ਹੈ।
ਹਾਂਜੀ, ਮੈਂ ਦੇਣਾ ਸੀਗਾ ਜੀ।
ਕੀ ਹੋ ਰਿਹਾ ਹੈ ਸਾਰਾ ਕੁਝ? ਇਹਦੇ ਪਿੱਛੇ ਕੀ ਪ੍ਰਸ਼ਾਸਨ ਵੀ ਉਹਨਾਂ ਦਾ ਹੀ ਸਾਥ ਦੇਗਾ ਜਿਹੜੇ ਇਸ ਟਾਈਪ ਦੇ ਸ਼ਰਾਬੀ ਗੁੰਡੇ ਟਾਈਪ ਦੇ ਬੰਦੇ ਇਹਨਾਂ ਨੇ ਪਾਲੇ ਹੋਏ ਨੇ? ਸੋ ਸਾਡੀ ਸਿੱਧੇ ਤੌਰ ਤੇ ਮੰਗ ਹੀ ਇਹ ਹੈ ਕਿ ਇਹਨੂੰ ਬਰਖਾਸਤ ਕਰੋ ਤੇ ਇਸ ਵੀਰ ਦੇ ਉੱਤੇ ਕਿਸੇ ਪ੍ਰਕਾਰ ਦਾ ਪਰਚਾ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਚਾਹੇ ਸਾਨੂੰ ਸੜਕਾਂ ਤੇ ਆਣਾ ਪਵੇ, ਜਿੱਦਾਂ ਮਰਜ਼ੀ ਸਾਨੂੰ ਜਾਮ ਕਰਨਾ ਪਵੇ, ਅਸੀਂ ਹਰ ਤਰ੍ਹਾਂ ਦੇ ਸੰਘਰਸ਼ ਦੇ ਲਈ ਤਿਆਰ ਬਰ ਤਿਆਰ ਹਾਂ। ਆਈਐਸਐਫ ਜ਼ਿੰਦਾਬਾਦ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।